ਅੱਜ ਦੇ ਦਿਹਾੜੇ ਬਾਰੇ ਪਹਿਲਾਂ ਕੀ ਕਹੋਗੇ?
ਦੇਖੋ, ਅੱਜ ਬੜਾ ਪਵਿੱਤਰ ਪਰਵ ਹੈ, 21 ਵੈਸਾਖ ਹੈ ਅੱਜ। ਤੇ 21 ਵੈਸਾਖ ਸੰਮਤ 1762 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਆਪਣੇ ਪੰਜ ਭੌਤਿਕ ਤਨ ਦੇ ਵਿੱਚ ਵਿਚਰਦਿਆਂ ਮੁਗਲ ਸਾਮਰਾਜ ਦੇ ਨਾਲ ਬੜੀ ਅਹਿਮ ਫੈਸਲਾਕੁਨ ਜੰਗ ਲੜੀ ਸੀ। ਔਰ ਇਸ ਜੰਗ ਦੇ ਵਿੱਚ ਜਿੰਨੇ ਸਿੰਘ ਸ਼ਹੀਦ ਹੋਏ ਸੀ, ਉਹਨਾਂ ਨੂੰ ਬਹੁਤ ਵੱਡੇ ਉੱਚੇ ਮੁਰਤਬੇ ਜਿਹੜੇ ਆ ਬਖਸ਼ੇ ਸੀ। ਕਿਸੇ ਨੂੰ 5000, ਕਿਸੇ ਨੂੰ 10,000, ਕਿਸੇ ਨੂੰ 20,000, ਕਿਸੇ ਨੂੰ 30,000, ਕਿਸੇ ਨੂੰ 35,000। ਔਰ ਸਭ ਤੋਂ ਵੱਡੀ ਗੱਲ ਕਿ ਭਾਈ ਮਹਾਂ ਸਿੰਘ ਜੀ ਦੀ ਬੇਨਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਅਸਥਾਨ ਦੇ ਉੱਤੇ ਟੁੱਟੀ ਗੰਢੀ ਸੀ। ਅੱਜ ਇਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਸਮਰਪਿਤ ਸ਼ਹੀਦੀ ਜੋੜ ਮੇਲਾ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵੱਲੋਂ ਬੜੀ ਸ਼ਰਧਾ, ਭਾਵ, ਉਤਸ਼ਾਹ ਦੇ ਸਹਿਤ ਮਨਾਇਆ ਜਿਹੜਾ ਗਿਆ ਹੈ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਇਸ ਸ਼ਹੀਦੀ ਜੋੜ ਮੇਲੇ ਤੇ ਹਾਜ਼ਰੀਆਂ ਭਰੀਆਂ ਨੇ। ਜਿਹੜੇ ਸ਼ਹੀਦ ਹੁੰਦੇ ਨੇ, ਕੌਮ ਦਾ ਸਰਮਾਇਆ ਹੁੰਦੇ ਨੇ। ਸ਼ਹੀਦਾਂ ਨੂੰ ਯਾਦ ਕਰਨਾ ਕੌਮਾਂ ਦਾ ਫਰਜ਼ ਹੁੰਦਾ ਹੈ, ਜਿਨ੍ਹਾਂ ਨੇ ਧਰਮ ਲਈ, ਗੁਰੂ ਲਈ, ਪੰਥ ਲਈ ਕੁਰਬਾਨੀਆਂ ਕੀਤੀਆਂ ਨੇ। ਔਰ ਅੱਜ ਅਸੀਂ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਤਰੋ-ਤਾਜ਼ਾ ਕਰਨ ਵਾਸਤੇ ਆਪਣੇ ਮਨਾਂ ਦੇ ਵਿੱਚ ਇਸ ਅਸਥਾਨ ਦੇ ਉੱਤੇ ਨਤਮਸਤਕ ਹੋਣ ਵਾਸਤੇ ਪਹੁੰਚੇ ਹਾਂ। ਮੈਂ ਇਹੋ ਅਪੀਲ ਕਰਦਾ ਕਿ ਆਓ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਪਿਆਰ ਕਰੀਏ, ਖੰਡੇ ਬਾਟੇ ਦੀ ਪਾਹੁਲ ਛਕੀਏ ਔਰ ਨਸ਼ਿਆਂ ਤੋਂ ਰਹਿਤ ਹੋ ਕੇ ਅਸੀਂ ਆਪਣਾ ਤੇ ਪੰਥ ਦਾ ਜਿਹੜਾ ਹੈ ਉਹ ਨਾਮ ਉੱਚਾ ਕਰੀਏ।
ਛੁੱਟੀ ਦਾ?
ਮੈਂ 16 ਸਾਲ ਇੱਥੇ ਰਿਹਾ। ਬਹੁਤ ਲੰਬੇ ਅਰਸੇ ਤੋਂ ਮੈਂ ਦੇਖ ਰਿਹਾ ਕਿ ਇੱਥੇ ਸੰਗਤਾਂ ਦੀ ਜਿਹੜੀ ਹੈ ਮੰਗ ਹੈ ਕਿ ਅੱਜ ਦੇ ਦਿਨ ਛੁੱਟੀ ਜਿਹੜੀ ਹੈ ਘੱਟੋ ਘੱਟ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜੀ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਇਹ 21 ਵਿਸਾਖ ਦਾ ਦਿਨ ਹੁੰਦਾ ਹੈ, ਜੋ ਅਕਸਰ ਹੀ ਹਰ ਸਾਲ 3 ਜਾਂ 4 ਮਈ ਨੂੰ ਆਉਂਦਾ ਹੈ, ਤੇ ਮੁਕਤਸਰ ਸਾਹਿਬ ਦੀਆਂ ਸੰਗਤਾਂ ਜਿਹੜੀਆਂ ਨੇ ਉਹ ਇਹੋ ਹੀ ਚਾਹੁੰਦੀਆਂ ਨੇ ਕਿ ਛੁੱਟੀ ਹੋਵੇ ਤੇ ਉਹਨਾਂ ਦੇ ਬੱਚੇ ਜਿਹੜੇ ਨੇ, ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਨੇ ਜਾਂ ਜਿਹੜੇ ਮੁਲਾਜ਼ਮ ਵਰਗ ਜਿਹੜਾ ਉਹ ਵੀ ਇਸ ਦਿਨ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਸ ਧਰਤੀ ਦੇ ਉੱਤੇ ਨਤਮਸਤਕ ਹੋ ਸਕੇ।
ਮੇਲਾ ਮਾਘੀ ਤੇ ਉਹਦਾ ਕਨਫਿਊਜ਼ਨ ਜਿਹੜਾ ਦੂਰ ਕਰੇ।
ਦੇ ਵਿੱਚ ਪਾਣੀ ਦੀ ਬੜੀ ਦਿੱਕਤ ਹੁੰਦੀ ਸੀ, ਕਿਉਂਕਿ ਵਿਸਾਖ ਦੇ ਮਹੀਨੇ ਦੇ ਵਿੱਚ ਜਿਹੜੇ ਹੈ ਟੋਭਿਆਂ ਦਾ ਜਲ ਜਿਹੜਾ ਹੈ ਉਹ ਬਹੁਤ ਘੱਟ ਹੋ ਜਾਂਦਾ ਸੀ ਤੇ ਪਾਣੀ ਦੀ ਬੜੀ ਦਿੱਕਤ ਆਉਂਦੀ ਸੀ। ਤਾਂ ਸਾਡੇ ਜਿਹੜੇ ਦਾਨੇ ਬਜ਼ੁਰਗ ਸੀ, ਸਿਆਣੇ ਬਜ਼ੁਰਗ ਸੀ, ਉਹਨਾਂ ਨੇ ਕਿਉਂਕਿ ਸ਼ਹੀਦਾਂ ਨੂੰ ਯਾਦ ਕਰਨਾ ਸੀ ਔਰ ਵੱਡੇ ਇਕੱਠ ਗਰਮੀ ਦੇ ਦਿਨਾਂ ਦੇ ਵਿੱਚ ਮਾਲਵੇ ਦੀ ਇਸ ਧਰਤੀ ਦੇ ਉੱਤੇ, ਜਿਹਨੂੰ ਜੰਗਲ ਦਾ ਦੇਸ਼ ਕਹਿੰਦੇ ਸੀ, ਇੱਥੇ ਸੰਭਵ ਨਹੀਂ ਸੀ। ਤਾਂ ਸਾਡੇ ਦਾਨੇ ਬਜ਼ੁਰਗਾਂ ਨੇ 1 ਮਾਘ ਨੂੰ ਜਿਹੜਾ ਇਹ ਸ਼ਹੀਦਾਂ ਦੀ ਯਾਦ ਮਨਾਉਣ ਦਾ ਫੈਸਲਾ ਲਿਆ ਸੀ ਤੇ ਉਹ ਜੋੜ ਮੇਲਾ ਮਾਘੀ ਦੇ ਨਾਂ ਨਾਲ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਤੇ 21 ਵਿਸਾਖ ਨੂੰ ਜੰਗ ਹੋਈ ਸੀ, ਇਸ ਜੰਗ ਦੇ ਦੌਰਾਨ ਵੀ ਜਿਹੜੇ ਸ਼ਹੀਦ ਹੋਏ ਸੀ ਤੇ ਇੱਥੇ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਯਾਦ ਕਰਨ ਵਾਸਤੇ ਪਹੁੰਚਦੀਆਂ ਨੇ।
ਇੱਕ ਕੱਲ ਕੀ ਕਹੋਗੇ, ਲੋਕ ਸਭਾ ਚੋਣ ਲੜ ਰਹੇ ਆ, ਪਹਿਲਾਂ ਸਪੋਰਟ ਵੀ ਕੀਤੀ ਹੈਗੀ ਆ ਜਦੋਂ ਉਹ ਹੋਇਆ ਹੈਗਾ
ਦੇਖੋ, ਮੈਂ ਕੱਲ੍ਹ ਵੀ ਕਿਹਾ ਹੈਗਾ ਕਿ ਹਰ ਬੰਦੇ ਨੂੰ ਚੋਣ ਲੜਨ ਦਾ ਅਧਿਕਾਰ ਹੈ, ਠੀਕ ਹੈ, ਕੋਈ ਗੱਲ।
ਅਧਿਕਾਰ ਹੈ, ਪਰ ਤੁਹਾਨੂੰ ਨਹੀਂ ਲੱਗਦਾ ਕਿ ਇੱਕੋ ਇੱਕ ਪੰਥਕ, ਜਿਹਨੂੰ ਪੰਥਕ ਸੀਟ ਕਿਹਾ ਜਾਂਦਾ ਲੋਕ ਸਭਾ ਚੋਣਾਂ 'ਚ ਦੇਖੀਏ ਤਾਂ ਪੰਜਾਬ ਦੀ ਇੱਕੋ ਸੀਟ ਹੈ ਜਿਹਨੂੰ ਪੰਥਕ, ਉੱਥੇ ਹੀ ਪੰਥਕ ਧਿਰਾਂ ਇਕੱਠੀਆਂ ਨਹੀਂ ਹੈਗੀਆਂ, ਅਲੱਗ-ਅਲੱਗ ਉਮੀਦਵਾਰ ਆ, ਕਿਤੇ ਲੱਗਦਾ ਨਹੀਂ ਇੱਕ ਦੀ ਤਾਂ ਉੱਥੇ ਹੀ
ਤੁਸੀਂ ਕਹਿੰਦੇ ਪੰਥਕ ਸੀਟ ਹੈ, ਪਿਛਲੇ ਦੋ ਟਰਮਾਂ ਦੌਰਾਨ ਤਾਂ ਉੱਥੋਂ ਕਾਂਗਰਸ ਜਿੱਤਦੀ ਆਈ ਹੈ ਤੇ ਲੋਕਾਂ ਨੇ ਫੈਸਲਾ ਕਰਨਾ ਸੀ।
Thank you.